Jagtar Singh Sanghera ਜੁੜੇ ਨੇ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ। ਸੰਘੇੜਾ ਸਾਹਿਬ, ਸਿੱਧੇ ਤੌਰ ਤੇ ਅਸੀਂ ਜਦੋਂ ਲਿਸਟ ਆਈ ਹੈ ਜਾਂ ਲਿਸਟ ਦੇਖੀ, ਥੋੜਾ ਜਿਹਾ ਉਸ ਤੇ ਨਜ਼ਰਸਾਨੀ ਕੀਤੀ, ਨਾਮ ਪੜ੍ਹੇ ਤਾਂ 100-200 ਕਿਲੋਮੀਟਰ ਤੋਂ ਘੱਟ ਤੇ ਕੋਈ ਵੀ ਨਹੀਂ ਹੈ। ਔਰ ਕਿਉਂਕਿ ਹੁਣ ਇਹ ਕੱਲ ਸਰਕਾਰ ਦੀ ਚੇਤਾਵਨੀ ਸੀਗੀ ਕਿ ਕੰਮ ਤੇ ਵਾਪਸ ਆ ਜਾਓ, ਨਹੀਂ ਤਾਂ ਐਕਸ਼ਨ ਹੋਏਗਾ, ਸੋ ਇਸ ਨੂੰ ਐਕਸ਼ਨ ਦੇ ਪਹਿਲੇ ਕਦਮ ਦੇ ਤੌਰ ਤੇ ਦੇਖ ਸਕਦੇ ਹਾਂ?
ਨਹੀਂ ਬਰਾੜ ਸਾਹਿਬ, ਇਸ ਤਰ੍ਹਾਂ ਆ ਕਿ ਇਹ ਤਾਂ ਪ੍ਰਬੰਧਕੀ ਹਿੱਤਾਂ ਨੂੰ ਮੁੱਖ ਰੱਖ ਕੇ ਬਦਲੀਆਂ ਕੀਤੀਆਂ ਐਡਮਿਨਿਸਟ੍ਰੇਟਿਵ ਗਰਾਊਂਡ ਤੇ, ਕਿਉਂਕਿ ਇਹ ਮਤਲਬ transfer is not a punishment. Transfer ਜਿਹੜੀ ਆ ਉਹ ਇਸ ਕਰਕੇ ਵੀ ਕੀਤੀ ਜਾਂਦੀ ਹੈ ਜਦੋਂ ਇੱਕ ਸਟੇਸ਼ਨ ਤੇ ਕੋਈ ਵਿਅਕਤੀ ਜ਼ਿਆਦਾ ਦੇਰ ਰਹਿ ਰਿਹਾ ਜਾਂ ਕੋਈ ਪਰਫਾਰਮ ਨਹੀਂ ਠੀਕ ਕਰ ਰਿਹਾ ਜਾਂ ਕਿਸੇ ਦੀ ਸੁਵਿਧਾ ਲਈ ਵੀ ਕਰ ਦਿੱਤੀ ਜਾਂਦੀ ਜਦੋਂ ਨੇੜੇ ਜਾਣਾ ਚਾਹੁੰਦਾ ਹੈ।
ਨਹੀਂ ਸੰਘੇੜਾ ਸਾਹਿਬ, ਜੇ ਟਰਾਂਸਫਰ ਡੇਰਾ ਬੱਸੀ ਤੋਂ ਫਾਜ਼ਿਲਕਾ ਦੀ ਹੋ ਜੇ, ਉਹਨੂੰ ਵੀ ਪਨਿਸ਼ਮੈਂਟ ਦੇ ਰੂਪ 'ਚ ਹੀ ਦੇਖਿਆ ਜਾਂਦਾ ਹੈ।
ਨਹੀਂ, ਚਲੋ ਉਹ ਅਲੱਗ ਚੀਜ਼ ਹੈ। ਦੇਖੋ, ਦੋ ਚੀਜ਼ਾਂ ਸਪਸ਼ਟ ਨੇ। ਪਹਿਲੀ ਗੱਲ ਤਾਂ ਟ੍ਰਾਂਸਫਰ ਜਿਹੜੀ ਆ, that is on administrative ground. ਇਹ ਜਿਹੜੀਆਂ ਹੁਣ ਰੀਸੈਂਟਲੀ ਅਸੀਂ ਕੀਤੀਆਂ, ਐਡਮਿਨਿਸਟ੍ਰੇਟਿਵ ਗਰਾਊਂਡ ਤੇ ਟ੍ਰਾਂਸਫਰ ਕੀਤੀਆਂ ਆ, ਸੋ ਇਹ ਕੋਈ ਸਜ਼ਾ ਦੇਣ ਲਈ ਨਹੀਂ ਕੀਤੀਆਂ।
ਨਹੀਂ, ਟਾਈਮਿੰਗ ਪਤਾ ਕੀ ਹੈ ਸੰਘੇੜਾ ਸਾਹਿਬ, ਟਾਈਮਿੰਗ ਬੜੀ ਮਹੱਤਵਪੂਰਨ ਹੋ ਜਾਂਦੀ ਹੈ ਨਾ। ਹੁਣ ਕੱਲ ਤੁਹਾਡੇ ਵੱਲੋਂ ਆਰਡਰ ਨਿਕਲਦੇ ਨੇ ਕਿ 5 ਵਜੇ ਤੱਕ ਤੁਸੀਂ ਆਪਣੀ ਡਿਊਟੀ ਸ਼ੁਰੂ ਕਰ ਦਿਓ, ਰਜਿਸਟਰੀਆਂ ਕਰਨੀਆਂ ਸ਼ੁਰੂ ਕਰ ਦਿਓ, ਜੇ ਨਹੀਂ ਆਉਂਦੇ ਤਾਂ ਐਕਸ਼ਨ ਹੋਊਗਾ। ਉਸ ਤੋਂ ਬਾਅਦ ਦੇਰ ਰਾਤ ਸਸਪੈਂਸ਼ਨ ਵੀ ਹੋਈ, 10-15 ਸਸਪੈਂਸ਼ਨ ਹੋਈਆਂ ਔਰ ਅੱਜ ਬਦਲੀਆਂ ਦੀ ਲਿਸਟ ਆ ਗਈ, ਤਾਂ ਉਹਨੂੰ ਇਹ ਤਾਂ ਨਹੀਂ ਕਹਿ ਸਕਦੇ ਕਿ ਸਿੰਪਲ ਐਡਮਿਨਿਸਟ੍ਰੇਟਿਵ ਗਰਾਊਂਡ ਤੇ ਹੋ ਗਈਆਂ ਜਾਂ ਰੈਂਡਮਲੀ ਹੋ ਗਈਆਂ। ਜਦੋਂ ਐਕਸ਼ਨ ਚੱਲ ਰਿਹਾ ਤਾਂ ਉਸੇ ਐਕਸ਼ਨ ਦਾ ਹਿੱਸਾ ਤੇ ਹੈ ਨਾ।
ਨਹੀਂ ਬਰਾੜ ਸਾਹਿਬ, ਨਹੀਂ ਬਰਾੜ ਸਾਹਿਬ, ਮੈਂ ਨਹੀਂ ਕਿਹਾ ਰੈਂਡਮਲੀ ਹੋ ਗਈਆਂ, ਅਚਾਨਕ ਹੋ ਗਈਆਂ।
ਹੂੰ
ਪ੍ਰਬੰਧਕੀ ਹਿੱਤਾਂ ਨੂੰ ਮੁੱਖ ਰੱਖ ਕੇ ਕੀਤੀਆਂ, ਬੜੀ ਸੋਚ ਸਮਝ ਕੇ ਕੀਤੀਆਂ ਹੈਗੀਆਂ।
ਹੂੰ ਹੂੰ
ਔਰ ਮੈਂ ਨਹੀਂ ਇਹ ਕਿਹਾ ਕਿ ਇਹ ਮਤਲਬ ਉਹ ਜਿਹੜਾ ਚੇਤਾਵਨੀ ਦਿੱਤੀ ਸੀ ਉਹਦਾ ਮਤਲਬ ਨਹੀਂ ਦਿੱਤੀ ਜਾਂ ਉਦਾਂ ਹੀ ਮਾਹੌਲ ਉਦਾਂ ਹੀ ਸਿੰਪਲ ਹੈ। ਜਿਹੜੀ ਚੇਤਾਵਨੀ ਦਿੱਤੀ ਆ ਉਹ ਅਲੱਗ ਐਕਸ਼ਨ ਹੋ ਰਹੇ ਆ, ਉਹ ਐਕਸ਼ਨ ਹੋ ਰਹੇ ਆ, ਉਹ ਵੀ ਹੋ ਰਹੇ ਆ।
ਹੂੰ
ਉਹਦੇ ਬਾਰੇ ਤਾਂ ਜ਼ੀਰੋ ਟੋਲਰੈਂਸ ਹੈ, ਉਹਦੇ ਬਾਰੇ ਜ਼ੀਰੋ ਟੋਲਰੈਂਸ ਹੈ, ਕਰਪਸ਼ਨ ਦੇ ਬਾਰੇ ਜ਼ੀਰੋ ਟੋਲਰੈਂਸ ਹੈ।
ਪਰ ਇਹ ਵੀ ਉਹਦਾ ਪਾਰਟ ਹੈ। ਹੂੰ ਹੂੰ
ਉਹਦਾ ਐਕਸ਼ਨ ਪੈਰਲਲ ਚੱਲ ਰਿਹਾ ਹੈ। ਜਿੱਥੇ ਕੋਈ ਨਹੀਂ ਕੰਮ ਕਰੂਗਾ ਉਹਦੇ ਤੇ ਐਡਮਿਨਿਸਟ੍ਰੇਟਿਵ ਐਕਸ਼ਨ ਵੀ ਹੋਊਗਾ ਤੇ ਉਹਦੇ ਤੇ ਹੋਰ ਜੇ ਕੋਈ ਕਾਰਵਾਈ ਹੋ ਸਕਦੀ ਹੈ ਉਹ ਵੀ ਹੋਏਗੀ।
ਹੂੰ
ਜਿਸ ਤਰ੍ਹਾਂ ਕੰਮ ਵੰਡ ਵੀ ਤਾਂ ਇੱਕ ਜਿਹੜਾ ਅਫੀਸ਼ੀਅਲ ਸੁਪੀਰੀਅਰ ਆ ਉਹਦਾ ਹਿੱਸਾ ਆ। ਜੇ ਮੈਂ ਕਿਸੇ ਚੀਜ਼ ਦਾ ਹੈੱਡ ਹੈ ਜਾਂ ਡਿਪਟੀ ਕਮਿਸ਼ਨਰ ਨੇ ਜਾਂ ਹੋਰ ਕੋਈ ਵੀ ਹੈੱਡ, ਉਹਨੇ ਜਦੋਂ ਕੰਮ ਚਲਾਉਣਾ ਹੈ, ਜਿਹੜੀ ਸੀਟ ਤੇ ਕੋਈ ਬੰਦਾ ਨਹੀਂ ਚੰਗਾ ਕੰਮ ਕਰ ਰਿਹਾ ਉਹ ਦੂਜੀ ਸੀਟ ਤੇ ਜਾਏਗਾ, ਜਿੱਥੇ ਉਹਦਾ ਟੌਰ ਟੱਪਾ ਵੀ ਘਟੇਗਾ।
ਹੂੰ ਹੂੰ ਹੂੰ
ਉਹ ਮਤਲਬ ਬਾਕੀ ਪੈਸੇ ਤਾਂ ਅਸੀਂ ਕਿਸੇ ਨੂੰ ਲੈਣੇ।
ਚਲੋ ਤੁਸੀਂ ਬਣੇ ਰਹਿਣਾ, ਬਣੇ ਰਹਿਣਾ ਸਾਡੇ ਨਾਲ।
ਹਾਂਜੀ, ਤੇ
ਸੁਖਵਿੰਦਰ ਕੋਟਲੀ ਜੀ ਜੁੜੇ ਨੇ ਕਾਂਗਰਸ ਪਾਰਟੀ ਤੋਂ। ਕੋਟਲੀ ਜੀ, ਕਿਵੇਂ ਦੇਖਦੇ ਹੋ ਇਹਨਾਂ ਤਬਾਦਲਿਆਂ ਨੂੰ?
ਦੇਖੋ, ਪੰਜਾਬ ਦੇ ਅੰਦਰ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ। ਜੇ ਤਹਿਸੀਲਦਾਰ ਸਾਹਿਬਾਨ ਜਾਂ ਹੋਰ ਮਹਿਕਮੇ ਵਾਲੇ ਕੋਈ ਗੱਲ ਕਰਨੀ ਚਾਹੁੰਦੇ ਆ ਆਪਣੀਆਂ ਮੰਗਾਂ ਪ੍ਰਤੀ ਜਾਂ ਦੂਸਰਾ ਤੀਸਰਾ, ਤਾਂ ਉਹਨਾਂ ਦੀ ਗੱਲ ਸੁਣ ਲਈ ਜਾਣੀ ਚਾਹੀਦੀ ਹੈ। ਜੇ ਤੁਸੀਂ ਇੱਕ ਬਦਲੀਆਂ ਹੀ ਹੱਲ ਹੋਵੇ ਤਾਂ ਫਿਰ ਜਿਹੜਾ ਬੰਦਾ ਜਲੰਧਰ ਲੱਗਾ ਸੀਗਾ ਉਹ ਨਕੋਦਰ ਚੱਲ ਜਾਏਗਾ, ਨਕੋਦਰ ਵਾਲਾ ਫਗਵਾੜੇ ਚੱਲ ਜਾਏਗਾ। ਉਹ ਇਹ ਪ੍ਰਭਾਵ ਦੇਣ ਦੀ ਮੁਲਾਜ਼ਮਾਂ ਦੇ ਉੱਤੇ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਹੀਂ ਤਾਂ ਤੁਹਾਨੂੰ ਸਸਪੈਂਡ ਕਰ ਦਾਂਗੇ। ਆਰਡਰ ਦਿੱਤੇ ਜਾਂਦੇ ਆ ਕਿ ਜੇ ਸ਼ਾਮ ਤੱਕ ਪਰਤੋ, ਨਹੀਂ ਤਾਂ ਸਸਪੈਂਸ਼ਨ ਆਰਡਰ।
ਤੇ ਫਿਰ ਜਿਹੜੇ ਆ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਤੇ ਹੋਰ ਬਹੁਤ ਕੁਝ। ਪੰਜਾਬ ਦੇ ਅੰਦਰ ਕੱਲਾ ਇਹ ਤਹਿਸੀਲਦਾਰਾਂ ਦੇ ਨਾਲ ਨਹੀਂ ਹੋ ਰਿਹਾ, ਤੇ ਅੱਜ ਪੰਜਾਬ ਦੇ ਕਿਸਾਨਾਂ ਨਾਲ ਕੀ ਹੋ ਰਿਹਾ? ਅੱਜ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੇ ਘਰਾਂ 'ਚ ਡੱਕ ਰਹੇ ਹੋ, ਗੱਡੀਆਂ 'ਚ ਸੱਟ ਸੱਟ ਕੇ ਲਿਜਾ ਰਹੇ ਹੋ। ਇਹ ਪੰਜਾਬ ਦੇ ਅੰਦਰ ਤੁਸੀਂ ਇਹ ਨੈਰੇਟਿਵ ਸੈੱਟ ਕਿਹੜਾ ਕਰਨਾ ਚਾਹੁੰਦੇ ਹੋ? ਤੁਸੀਂ ਤਾਂ ਧਰਨਾ ਮੁਕਤ ਪੰਜਾਬ ਦੀਆਂ ਗੱਲਾਂ 3 ਸਾਲ ਪਹਿਲਾਂ ਕੀਤੀਆਂ ਸੀ। ਮੇਰੇ ਸਾਥੀ ਬੈਠੇ ਨੇ ਆਮ ਆਦਮੀ ਪਾਰਟੀ ਦੇ ਸੰਘੇੜਾ ਸਾਹਿਬ, ਉਦੋਂ ਕਹਿੰਦੇ ਹੁੰਦੇ ਸੀ ਸਾਨੂੰ ਵਕਤ ਦਿਓ, ਸਾਨੂੰ ਟਾਈਮ ਦਿਓ। ਭਾਈ ਹੁਣ ਤਾਂ 3 ਸਾਲ ਨਸ਼ਿਆਂ ਲਈ ਵੀ ਹੋ ਗਏ, 3 ਸਾਲ ਧਰਨਾ ਮੁਕਤ ਕਰਨ ਦੇ ਲਈ ਵੀ ਹੋ ਗਏ ਤੇ ਕਰਜ਼ਾ ਮੁਕਤ ਕਰਨ ਦੇ ਲਈ ਵੀ ਹੋ ਗਏ। ਕਰਜ਼ਾ ਹੋਰ ਚਿਰ ਚੜ ਗਿਆ, ਧਰਨੇ ਦਿਨ ਦਿਹਾੜੇ ਲੱਗੇ ਪਏ ਨੇ, ਚੰਡੀਗੜ੍ਹ ਤੋਂ ਘਰ ਤੱਕ ਜਾਣਾ ਮੁਸ਼ਕਲ ਹੋ ਗਿਆ, ਤਹਿਸੀਲਦਾਰ ਸਾਹਿਬ ਹੜਤਾਲਾਂ ਤੇ ਚਲੇ ਗਏ, ਹਰ ਪਾਸੇ ਬਰਾੜ ਸਾਹਿਬ ਹਾਹਾਕਾਰ ਮਚੀ ਪਈ ਹੋਈ ਹੈ। ਮੰਨ ਲਓ ਆਖਰ ਤੁਸੀਂ ਬਦਲੀਆਂ ਦੇ ਸੰਦਰਭ ਦੇ ਅੰਦਰ ਸਾਬਤ ਕੀ ਕਰਨਾ ਚਾਹੁੰਦੇ ਹੋ? ਕੁਝ ਦਿਨ ਪਹਿਲਾਂ ਡੀਸੀ ਕਰ ਦਿੱਤੇ, ਹੋਰ ਕਰਦੇ, ਕਮ ਸੇ ਕਮ ਚਲੋ ਜੇ ਕਿਸੇ ਦਾ ਕੋਈ ਲੌਂਗ ਪੀਰੀਅਡ ਹੈ ਜਾਂ ਕੋਈ ਹੋਰ ਆ ਐਡਮਿਨਿਸਟ੍ਰੇਟਰ ਤੁਸੀਂ ਗੱਲ ਕਰ ਰਹੇ ਹੋ, ਪਰ ਇਹ ਤਾਂ ਧਮਕੀਆਂ ਤੋਂ ਬਾਅਦ ਪ੍ਰੋਸੈਸ ਸ਼ੁਰੂ ਹੋਇਆ। ਸੋ ਇਸ ਕਰਕੇ ਪੰਜਾਬ ਦੇ ਅੰਦਰ ਇੱਕ ਮਾਹੌਲ ਬਣਾ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਸ ਅਸੀਂ ਤਾਂ ਹੁਣ ਨਸ਼ਾ ਮੁਕਤ ਕਰ ਦੇਣਾ। ਬਰਾੜ ਸਾਹਿਬ, ਮੈਂ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹਨਾ, ਤੁਸੀਂ ਮਤਲਬ ਅੱਜ ਜਿਨ੍ਹਾਂ ਦੇ ਉੱਤੇ ਕੋਈ ਪਰਚੇ ਦਰਜ ਹੈ ਜਾਂ ਕੁਝ ਹੋਰ ਆ, ਮੈਂ ਹੁਣ ਕਹਿਣਾ ਚਾਹੁੰਦਾ ਤੁਸੀਂ ਉਹਨਾਂ ਦੇ ਘਰ ਢਾਹ ਰਹੇ ਹੋ, ਤੁਸੀਂ ਕੇਸ ਗਰਾਊਂਡ ਦੇ ਉੱਤੇ ਘਰ ਢਾਹ ਰਹੇ ਹੋ। ਜੇ ਕਿਸੇ ਦੀ ਕੋਈ ਪ੍ਰਾਪਰਟੀ ਹੈ ਜਾਂ ਕੁਝ ਹੋਰ ਹੈ ਇਸ ਮਾਮਲਿਆਂ ਦੇ ਕਰਕੇ ਉਹਨੂੰ ਅਟੈਚ ਕਰ ਲਓ, ਉਹਨੂੰ ਨਿਲਾਮ ਕਰੋ, ਉਹਨੂੰ ਸਾਰਾ ਕੁਝ ਤੁਸੀਂ ਕਰ ਸਕਦੇ ਹੋ। ਮਤਲਬ ਦੋ ਘਰ ਢਾਹ ਕੇ ਪੰਜਾਬ ਦੇ ਅੰਦਰੋਂ ਪੰਜਾਬ ਨਸ਼ਾ ਮੁਕਤ ਨਹੀਂ ਹੋਣਾ।
ਚਲੋ ਇਹ ਸੰਘੇੜਾ ਸਾਹਿਬ ਇਹਦਾ ਜਵਾਬ ਦੇ, ਸੰਘੇੜਾ ਸਾਹਿਬ ਜਵਾਬ ਦੇ ਦਿਓ।
ਬਰਾੜ ਸਾਹਿਬ, ਮੈਂ ਤਾਂ ਕੋਟਲੀ ਸਾਹਿਬ ਤੋਂ ਹੈਰਾਨ ਹੈ, ਨੰਗੇ ਚਿੱਟੇ ਹੀ ਬੋਲਣ ਲੱਗ ਗਏ ਨੇ ਸ਼ਰੇਆਮ ਹੀ ਚੰਗੇ ਕੰਮਾਂ ਦੇ ਖਿਲਾਫ ਵੀ।
ਹੂੰ
ਇਹ ਕੋਟਲੀ ਸਾਹਿਬ ਮੈਨੂੰ ਦੱਸਿਓ ਜਰਾ।
ਕਿਹੜਾ ਕੰਮ ਤੁਸੀਂ 3 ਸਾਲ ਕਿਉਂ ਨਹੀਂ ਕੀਤਾ?
ਨਹੀਂ, ਮੈਂ ਤੁਹਾਨੂੰ, ਮੇਰੀ ਗੱਲ ਸੁਣ ਲਓ ਜਰਾ, ਹੁਣ ਮੈਂ ਤੁਹਾਡੇ ਵਿੱਚ ਨਹੀਂ ਬੋਲਿਆ ਹੈਗਾ। ਤੇ ਤੁਸੀਂ ਗੱਲ ਸੁਣੋ, ਕਰਪਸ਼ਨ ਕਰਨ ਦੇਣੀ ਚਾਹੀਦੀ ਹੈ?
ਹੂੰ
ਤੁਸੀਂ ਤਾਂ ਢੀਠ, ਤੁਹਾਡੀ ਪਾਰਟੀ ਢੀਠ ਹੈ, ਤੁਹਾਡੇ ਬੰਦੇ ਤਾਂ ਜੇਲ੍ਹਾਂ 'ਚ ਬੈਠੇ ਆ। ਹਾਂਜੀ, ਬਾਕੀ ਜਿਹੜੇ ਜੇਲ੍ਹਾਂ 'ਚ ਜਾਣ ਦੀ ਤਿਆਰੀ ਕਰ ਰਹੇ ਆ।
ਤੁਹਾਡੇ ਵਾਲੇ ਬਾਹਰ ਨਹੀਂ ਗਏ, ਤੁਹਾਡਾ ਅਰਵਿੰਦ ਕੇਜਰੀਵਾਲ ਅੰਦਰ ਗਿਆ, ਪੰਜਾਬ ਦੇ ਮਿਨਿਸਟਰ ਅੰਦਰ ਗਏ, ਮਨੋਜ ਸਿਸੋਦੀਆ ਅੰਦਰ ਗਿਆ।
ਮੇਰੀ ਗੱਲ ਸੁਣ ਲਓ, ਵਿੱਚ ਨਾ ਬੋਲੋ ਕੋਟਲੀ ਸਾਹਿਬ, ਵਿੱਚ ਨਾ ਬੋਲੋ ਕੋਟਲੀ ਸਾਹਿਬ, ਕੋਟਲੀ ਸਾਹਿਬ ਵਿੱਚ ਨਾ ਬੋਲੋ, ਆਪਣੀ ਵਾਰੀ 'ਚ ਬੋਲਿਓ, ਆਪਣੀ ਵਾਰੀ 'ਚ ਬੋਲਿਓ, ਆਪਣੀ ਵਾਰੀ 'ਚ ਬੋਲਿਓ।
ਚਲੋ ਇਹਨਾਂ ਨੂੰ ਗੱਲ ਕਰ ਲੈਣ ਦਿਓ, ਪਤਾ ਕਿ ਏਦਾਂ ਸਮਝ ਨਹੀਂ ਆਉਣ। ਹੂੰ ਹੂੰ
ਦੇਖੋ, ਭਗਵੰਤ ਮਾਨ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਕਿ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਤੇ। ਹਾਂਜੀ, ਔਰ ਤਹਿਸੀਲਦਾਰਾਂ ਦੇ ਇੱਕ ਆਗੂ ਨੇ ਵੀ ਸਾਰੀਆਂ ਹੀ ਚੈਨਲ ਤੇ ਚਲਾਇਆ, ਉਹ ਬਰਾੜ ਸਾਹਿਬ ਤੁਸੀਂ ਵੀ ਚਲਾਇਆ, ਉਹਨੇ ਵੀ ਸਪਸ਼ਟ ਤੌਰ ਤੇ ਕਿਹਾ ਜੇ ਸਾਨੂੰ ਰੋਕੋਗੇ ਅਸੀਂ ਵੀ ਤੁਹਾਡੇ ਪੋਤੜੇ ਫਰੋਲਾਂਗੇ।
ਜੀ
ਅਸੀਂ ਤਾਂ ਕਹਿੰਦੇ ਆ ਸਾਡੇ ਪੋਤੜੇ ਫਰੋਲੋ ਔਰ ਨਾਲ ਕਾਂਗਰਸੀਆਂ ਦੇ ਵੀ ਫਰੋਲੋ, ਅਕਾਲੀਆਂ ਦੇ ਵੀ ਫਰੋਲੋ।
ਹੂੰ
ਇਹ ਮਤਲਬ ਸ਼ਰੇਆਮ ਆਪਣੀ ਇਹਨਾਂ ਦੀ ਕਰਪਸ਼ਨ ਨੂੰ ਵਾਜਬ ਕਰ ਦਈਏ, ਉਹਨੂੰ ਜਾਇਜ਼ ਠਹਿਰਾ ਦਈਏ, ਇਹਨਾਂ ਨੂੰ ਆਗਿਆ ਦੇ ਦਈਏ ਲੋਕਾਂ ਨੂੰ ਲੁੱਟਣ ਦੀ। ਇਸ ਕੋਟਲੀ ਸਾਹਿਬ ਇਸ ਗੱਲ ਦੀ ਹਮਾਇਤ ਕਰ ਰਹੇ ਹੋ? ਬਦਲੀਆਂ ਤੇ ਤੁਹਾਨੂੰ ਬੜੀ ਪ੍ਰੋਬਲਮ ਹੋਈ ਆ।
ਜਵਾਬ ਸੁਣ ਕੇ ਜਾਇਓ, ਜਰੂਰ ਜਵਾਬ ਲਿਓ ਮੇਰਾ।
ਹਾਂਜੀ, ਸਾਡੇ ਨਹੀਂ ਨਹੀਂ, ਗੱਲ ਸੁਣ ਕੇ ਜਾਊਂਗਾ, ਮੈਂ ਇੱਥੇ ਹੀ ਆ। ਨਾਲੇ ਜਿਹੜੀ ਨਸ਼ਾ ਮੁਕਤ ਦੀ ਵੀ ਗੱਲ, ਜੇ ਅਸੀਂ ਘੱਟ ਢਾ ਰਹੇ ਆ, ਜਿਹੜੇ ਬੰਦਿਆਂ ਨੇ ਨਸ਼ੇ ਦਾ ਕਾਰੋਬਾਰ ਕੀਤਾ, ਨਸਲਾਂ ਖਤਮ ਕਰਨ ਤੱਕ ਗਏ ਆ, ਘਰਾਂ ਦੇ ਘਰ ਉੱਜੜ ਗਏ ਆ, ਤੁਹਾਨੂੰ ਬੜੀ ਸਿੰਪਥੀ ਆ ਉਹਨਾਂ ਨਾਲ। ਹਾਂਜੀ, ਕੁਛ ਮਾੜਾ ਮੋਟਾ ਜੇ ਤੁਹਾਨੂੰ ਲੋਕ ਅਜੇ ਬੁਲਾਉਂਦੇ ਚਲਾਉਂਦੇ ਆ ਤਾਂ ਕੁਛ ਠੀਕ ਰਸਤਾ ਲਓ ਨਾ। ਐਡਮਿਨਿਸਟ੍ਰੇਟਿਵ ਗਰਾਊਂਡ ਤੇ ਬਦਲੀਆਂ ਆ, ਸਸਪੈਂਸ਼ਨਾਂ ਵੀ ਹੋਣਗੀਆਂ, ਹੋਰ ਵੀ ਕਾਰਵਾਈ ਹੋਊਗੀ, ਇੱਕ ਪੈਸਾ ਨਹੀਂ ਖਾਣ ਦੇਣਾ। ਸਪਸ਼ਟ ਤੌਰ ਤੇ ਆ ਸਾਡੇ ਲੀਡਰ ਨੇ, ਭਗਵੰਤ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਆ। ਜੇ ਕੋਈ ਇਸ ਗਰਾਊਂਡ ਤੇ ਵੀ ਬਦਲੀ ਹੋਗੀ ਤਾਂ ਤੁਸੀਂ ਇਹਦੇ ਨਾਲ ਜੋੜ ਲਓ, ਤੁਹਾਨੂੰ ਕੋਈ ਨਾ ਨਹੀਂ ਕਰਦਾ ਹੈਗਾ। ਪਰ ਬਦਲੀ ਤੁਹਾਨੂੰ ਵੀ ਪਤਾ ਹੈ ਐਡਮਿਨਿਸਟ੍ਰੇਟਿਵ ਗਰਾਊਂਡ ਤੇ ਹੁੰਦੀ ਆ। ਔਰ ਇਸ ਜਿਹੜੀ ਕਰਪਸ਼ਨ ਦੀ ਗੱਲ ਆ, ਕੋਈ ਕੰਮ ਤੋਂ ਜੀ ਚੁਰਾਉਂਦਾ ਆ, ਜਾਣਬੁੱਝ ਕੇ ਪਬਲਿਕ ਦਾ ਕੰਮ ਨਹੀਂ ਕਰਦਾ, ਡਿਲੇ ਕਰਦਾ, ਉਹਦੇ ਬਾਰੇ ਐਡਮਿਨਿਸਟ੍ਰੇਟਿਵ ਐਕਸ਼ਨ ਵੱਖਰੇ ਤੌਰ ਤੇ ਹੋਏਗਾ। ਬਦਲੀ ਜਿਹੜੀ ਆ, ਬਦਲੀ ਬਦਲੀ ਕਰਕੇ ਹੋਈ ਆ, ਇਹ ਨਹੀਂ ਹੈ ਉਹਦਾ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਹੋਣਾ, ਸਾਰਾ ਕੁਝ ਹੀ ਐਕਸ਼ਨ ਹੋਏਗਾ। ਔਰ ਜਿਹੜੇ ਅੱਛੇ ਆਫੀਸਰ ਆ ਉਹ ਚੰਗੀਆਂ ਥਾਵਾਂ ਤੇ ਲੱਗਣਗੇ ਵੀ, ਇਹ 'ਚ ਕਿਹੜੀ ਗੱਲ ਆ? ਔਰ ਉਹ ਕੰਮ ਵੀ ਠੀਕ ਕਰਨਗੇ, ਸ਼ਾਬਾਸ਼ ਇਹ ਵੀ ਮਿਲੇਗੀ। ਸੋ ਇਹਨੂੰ ਨਹੀਂ ਨਾ ਤੁਸੀਂ ਇਦਾਂ ਕਰੋ, ਇੱਕ ਚੰਗੀ ਆਪੋਜੀਸ਼ਨ ਬਣੋ, ਚੰਗੀ ਵਿਰੋਧੀ ਧਿਰ ਬਣੋ, ਹੈਲਥੀ ਕ੍ਰਿਟਿਸਿਜ਼ਮ ਕਰੋ।
ਚਲੋ ਮੈਂ ਕਲੇਰ ਸਾਹਿਬ ਵੀ ਜੁੜ ਗਏ ਨੇ ਸਾਡੇ ਨਾਲ।
ਨਹੀਂ ਨਹੀਂ, ਇੱਕ ਮੇਰੀ ਗੱਲ ਸੁਣੋ ਬਰਾੜ ਸਾਹਿਬ, ਮੈਨੂੰ ਇੱਕ ਸਕਿੰਟ ਦਿਓ ਪਹਿਲਾਂ, ਮੈਨੂੰ ਇੱਕ ਸਕਿੰਟ ਦਿਓ ਪਹਿਲਾਂ ਪਲੀਜ਼।
ਹਾਂਜੀ ਹਾਂਜੀ ਹਾਂਜੀ, ਬੋਲੋ।
ਮੈਂ ਇਹ ਕਹਿਣਾ ਚਾਹਨਾ ਕਿ ਇਹ ਕਹਿੰਦੇ ਸੀ ਕਾਂਗਰਸੀਆਂ ਨੂੰ ਵੀ ਕਰਪਸ਼ਨ ਕਰਦੇ ਆ, ਤੁਸੀਂ ਉਹਨਾਂ ਨੂੰ ਅੰਦਰ ਦਿੱਤਾ। ਤੁਸੀਂ ਤਾਂ ਕਹਿੰਦੇ ਸੀ ਜਿਹੜੇ 92 ਆ ਸਾਡੇ ਹੀਰੇ ਚੁਣ ਕੇ ਆਏ ਨੇ, ਤੇ ਹੀਰੇ ਤਾਂ ਫਿਰ ਕੱਖ ਤੋਂ ਵੀ ਹੌਲੇ ਤੁਸੀਂ ਕਰ ਦਿੱਤੇ। ਤੁਹਾਡੀ ਸਰਕਾਰ ਨੂੰ ਉਹਨਾਂ ਨੇ ਨੰਗੇ ਚਿੱਟੇ ਕਰ ਦਿੱਤੇ। ਪੰਜਾਬ ਦੇ ਵਿੱਚ ਤੁਹਾਡੇ ਵਜ਼ੀਰ ਅੰਦਰ ਚਲੇ ਗਏ, ਤੁਹਾਡਾ ਸਾਰਾ ਕੁਝ। ਤੁਸੀਂ ਕਾਂਗਰਸ ਨੂੰ ਕਿਹੜੇ ਮੂੰਹ ਦੇ ਨਾਲ ਕਹਿ ਰਹੇ ਹੋ? ਤੁਹਾਨੂੰ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਸੀਗਾ ਕਿ ਅਸੀਂ ਪੰਜਾਬ ਦੇ ਅੰਦਰ ਇੱਕ ਚੰਗਾ ਪ੍ਰਸ਼ਾਸਨ ਦੇਵਾਂਗੇ। ਤੁਸੀਂ ਅੱਜ 3 ਸਾਲ, ਤੁਸੀਂ ਤਾਂ ਕਹਿੰਦੇ ਸੀ 4 ਮਹੀਨੇ 'ਚ, ਤੁਹਾਡੇ ਕਨਵੀਨਰ ਸਾਹਿਬ ਕਹਿੰਦੇ ਸੀ ਅਸੀਂ ਨਸ਼ਾ ਮੁਕਤ ਕਰ ਦੇਣਾ, ਅਸੀਂ ਨਹੀਂ ਕਰ ਸਕੇ, ਲੋਕਾਂ ਨੇ ਸਾਨੂੰ ਲਾਂਭੇ ਕਰ ਦਿੱਤਾ, ਪਰ ਤੁਹਾਨੂੰ ਵੀ ਕਰ ਦੇਣਾ।
ਨਹੀਂ ਤੁਸੀਂ, ਮੈਂ ਜ਼ਿਆਦਾ ਲੰਬੀ ਬਹਿਸ 'ਚ ਨਹੀਂ ਪੈਂਦਾ, ਮੇਰੇ ਕੋਲੇ ਸਮਾਂ ਹੈ ਨਹੀਂ। ਕੋਟਲੀ ਸਾਹਿਬ, ਇਹ ਦੱਸੋ, ਤਹਿਸੀਲਦਾਰਾਂ ਤੇ ਐਕਸ਼ਨ ਸਹੀ ਹੈ ਕਿ ਗਲਤ ਹੈ?
ਮੈਂ ਕਹਿੰਦਾ ਬਦਲੀਆਂ ਜਿਹੜਾ ਡਰਾਵਾ ਦਿੱਤਾ ਪਹਿਲਾਂ, ਤਾਂ ਬਦਲੀਆਂ ਤਾਂ ਪਹਿਲਾਂ ਵੀ ਕਰ ਲੈਂਦੇ, ਲੇਕਿਨ ਤੁਸੀਂ ਸਾਰਿਆਂ ਦੀਆਂ ਬਦਲੀਆਂ ਕਰਕੇ ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ?
ਹੂੰ ਹੂੰ
ਮੇਰਾ ਤਾਂ ਇਹ ਸਵਾਲ ਆ।
ਚਲੋ ਮੈਂ ਇਹੀ ਕਲੇਰ ਸਾਹਿਬ ਤੋਂ ਵੀ ਰਿਐਕਸ਼ਨ ਲੈਣਾ।
ਐਡਮਿਨਿਸਟ੍ਰੇਟਰ ਗਰਾਊਂਡ।
ਠੀਕ ਹੈ, ਮੈਂ ਤੁਹਾਡੀ ਗੱਲ ਸੁਣ ਲਈ। ਕਲੇਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਬਦਲੀਆਂ ਦੂਰ ਦੁਰਾਡੇ ਜਿੰਨੀਆਂ ਵੀ ਕੀਤੀਆਂ ਗਈਆਂ, 100, 200, ਕਈ ਤੇ 300, 350 ਕਿਲੋਮੀਟਰ ਹੈ, ਕਿਸ ਤਰੀਕੇ ਨਾਲ ਸਮਝਦੇ ਹੋ, ਠੀਕ ਐਕਸ਼ਨ ਹੈ?
ਵਿਜੇਪਾਲ ਜੀ, ਅਸਲ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਅਰਾਜਕਤਾ ਫੈਲ ਚੁੱਕੀ ਹੈ।
ਹੂੰ
ਗੱਲ ਬਦਲੀਆਂ ਦੀ ਨਹੀਂ, ਗੱਲ ਹੈ ਕਿ ਬਿਊਰੋਕ੍ਰੇਸੀ ਤੇ ਸਰਕਾਰ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਉਹ ਟੁੱਟ ਗਿਆ ਤੇ ਬਿਊਰੋਕ੍ਰੇਸੀ ਤੇ ਸਰਕਾਰ ਦੇ ਵਿੱਚ ਤਾਲਮੇਲ ਨਹੀਂ ਹੈ।
ਹੂੰ
ਔਰ ਇਹ ਦੋਨੋਂ ਪਾਸੋਂ ਐਲੀਗੇਸ਼ਨ ਲੱਗ ਰਹੇ ਨੇ। ਇੱਕ ਪਾਸੇ ਤਾਂ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਜੀ ਇਹ ਸਾਰੇ ਕਰਪਟ ਨੇ, ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਦੂਜੇ ਪਾਸੇ ਅਫਸਰ ਕਹਿ ਰਹੇ ਨੇ ਕਿ ਜੀ ਇਹਨਾਂ ਦੇ ਐਮਐਲਏ ਸਾਡੇ ਤੋਂ ਹਿੱਸਾ ਪੱਤੀਆਂ ਮੰਗਦੇ ਨੇ, ਐਮਐਲਏ ਸਾਡੇ ਤੋਂ ਪੈਸਾ ਇਕੱਠਾ ਕਰਦੇ ਨੇ। ਇਹ ਕੋਈ ਛੋਟੇ ਐਲੀਗੇਸ਼ਨ ਨਹੀਂ।
ਔਰ ਮੈਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਠੀਕ ਹੈ ਜੀ, ਪੰਜਾਬ ਸਰਕਾਰ ਕਰਪਸ਼ਨ ਤੇ ਬੜੀ ਸਖਤ ਹੈ, ਪਰ ਜਦੋਂ ਆਹੀ ਸਖਤੀ ਆਪਦੇ ਐਮਐਲਏ ਤੇ ਕਰਨੀ ਹੈ, ਉਦੋਂ ਕਿੱਥੇ ਭੱਜ ਜਾਂਦੇ ਨੇ? ਉੱਥੇ ਨਰਿੰਦਰ ਕੌਰ ਭਰਾਜ ਨੇ ਭਵਾਨੀਗੜ੍ਹ ਦੇ ਵਿੱਚ ਸ਼ਰੇਆਮ ਟਰੱਕ ਯੂਨੀਅਨ ਦੀ ਪ੍ਰਧਾਨਗੀ ਲਈ 30 ਲੱਖ ਰੁਪਏ ਲਏ, ਬੰਦੇ ਦੇ 30 ਲੱਖ ਮੋੜੇ, ਉਹਨੇ ਸੁਸਾਈਡ ਦਾ ਅਟੈਂਪਟ ਕੀਤਾ ਤੇ ਦੂਜੇ ਪਾਸੋਂ 55 ਲੱਖ ਲਏ। ਕੀ ਅੱਜ ਤੱਕ ਨਰਿੰਦਰ ਭਰਾਜ ਤੇ ਪਰਚਾ ਦਰਜ ਕੀਤਾ ਪੰਜਾਬ ਸਰਕਾਰ ਨੇ? ਉਰੇ ਸੁੱਤੀ ਪਈ ਹੈ ਪੰਜਾਬ ਸਰਕਾਰ। ਨਾ ਵਿਜੇ ਸਿੰਗਲੇ ਦਾ ਚਲਾਨ ਪੇਸ਼ ਹੋਇਆ, ਨਾ ਸਰਾਰੀ ਸਾਹਿਬ ਦੇ ਖਿਲਾਫ ਕਾਰਵਾਈ ਹੋਈ, ਨਾ ਅਮਿਤ ਰਤਨ ਦਾ ਚਲਾਨ ਪੇਸ਼ ਕੀਤਾ। ਸੋ ਸਿਲੈਕਟਿਵ ਕਾਰਵਾਈ ਜਿਹੜੀ ਪੰਜਾਬ ਸਰਕਾਰ ਕਰ ਰਹੀ ਹੈ, ਹੁਣ ਐਕਸਪੋਜ਼ ਹੋ ਚੁੱਕੀ ਹੈ। ਔਰ ਅੱਜ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਹਾਲਾਤਾਂ 'ਚ ਤੁਸੀਂ ਪੰਜਾਬ ਨੂੰ ਲਿਆ ਕੇ ਖੜਾ ਕਰਤਾ, ਇਹਦੀ ਜ਼ਿੰਮੇਵਾਰੀ ਤੁਹਾਡੀ ਹੈ। ਇੱਕ ਪਾਸੇ ਤਾਂ ਪੰਜਾਬ ਦੇ ਸਿਰ ਤੇ ਕਰਜ਼ਾ ਚੜ੍ਹਦਾ ਜਾ ਰਿਹਾ ਹੈ, ਦੂਜੇ ਪਾਸੇ ਸਾਰੀ ਅਫਸਰਸ਼ਾਹੀ, ਸਾਰੀ ਨੌਕਰਸ਼ਾਹ ਪੰਜਾਬ ਸਰਕਾਰ ਦੇ ਵਿਰੁੱਧ ਖੜੇ ਨੇ, ਤੀਸਰੇ ਪਾਸੇ ਕਿਸਾਨ ਉਰੇ ਤੁਸੀਂ ਚੱਕ ਚੱਕ ਕੇ ਰਾਤ ਦੇ ਅੰਦਰ ਸਿੱਟੇ ਨੇ ਤੇ ਕਿਸਾਨ ਤੁਹਾਡੇ ਖਿਲਾਫ ਧਰਨਿਆਂ ਦੇ ਉੱਤੇ ਬੈਠ ਗਏ ਨੇ। ਤੇ ਸਾਡਾ ਸੂਬਾ ਜਿਹੜਾ ਕਿ ਬਹੁਤ ਮੁਸ਼ਕਿਲ ਦੇ ਨਾਲ ਪੈਰਾਂ ਸਿਰ ਤੇ ਹੋਇਆ ਸੀ, ਇਹ ਤਾਂ ਸਾਰਾ ਹੀ ਬਰਬਾਦ ਕਰਤਾ ਮੁੱਖ ਮੰਤਰੀ ਭਗਵੰਤ ਮਾਨ ਨੇ। ਕਿਸਾਨਾਂ ਨੂੰ ਚੱਕ ਕੇ ਤੁਸੀਂ ਰਾਤਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਰਹੇ ਹੋ ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੂੰ 100-100 ਗੱਡੀਆਂ ਦਾ ਕਾਫਲਾ, ਜਿਹੜਾ ਕਿ ਨਾ ਮੁੱਖ ਮੰਤਰੀ ਨਾ ਐਮਐਲਏ, ਉਹਨਾਂ ਨੂੰ ਵਿਪਾਸਨਾ ਛੱਡਦੇ ਫਿਰਦੇ ਹੋ, ਸਾਰੀ ਸਰਕਾਰ ਉੱਥੇ ਲਾ ਰੱਖੀ ਹੈ। ਸੋ ਵਿਜੇਪਾਲ ਜੀ, ਅੱਜ ਪੰਜਾਬ ਦਾ ਇੱਕ ਬਹੁਤ ਵੱਡਾ ਨੁਕਸਾਨ ਇਹ ਲੋਕਾਂ ਕਰਕੇ ਹੋ ਰਿਹਾ ਹੈ, ਜਿਹਦੀ ਜਵਾਬਦੇਹੀ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਹੈ, ਦੇਣਾ ਪਊ ਜਵਾਬ।
ਚਲੋ ਚਲੋ, ਜੇ ਜਵਾਬ ਦੇ ਦਿਓ ਛੋਟਾ ਜਿਹਾ ਸੰਘੇੜਾ ਸਾਹਿਬ, ਮੈਂ ਵਾਈਂਡ ਅਪ ਕਰ।
ਮੈਂ ਤਾਂ ਬਰਾੜ ਸਾਹਿਬ ਇੱਕ ਗੱਲ ਤੋਂ ਹੈਰਾਨ ਹੈ, ਕਲੇਰ ਸਾਹਿਬ ਦਾ ਲੈਕਚਰ ਸੁਣ ਲਿਆ ਆ ਮੈਂ, ਰੈਲੀ ਥੋੜੀ ਆ ਇਹ ਜਿਹਦੇ ਚ ਸਾਰੀਆਂ ਚੀਜ਼ਾਂ, ਆਹ ਵੀ ਮਾੜਾ ਹੋ ਗਿਆ, ਆਹ ਵੀ ਮਾੜਾ ਹੋ ਗਿਆ। ਹਾਂਜੀ, ਕਰਪਸ਼ਨ ਦੇ ਵਿਰੁੱਧ ਕਾਰਵਾਈ ਹੋਈ ਹੈ, ਇਹਨਾਂ ਦੇ ਕਹੇ ਤੇ ਥੋੜੀ ਰੋਕ ਦੇਣੀ ਹੈ। ਸੀਐਮ ਸਾਹਿਬ ਨੇ ਸਾਡੀ ਜ਼ੀਰੋ ਟੋਲਰੈਂਸ ਹੈ ਅਗੇਂਸਟ ਕਰਪਸ਼ਨ। ਚੰਗੇ ਕੰਮ ਦੀ ਇਹਨਾਂ ਨੂੰ ਇਮਦਾਦ ਕਰਨੀ ਚਾਹੀਦੀ ਹੈ, ਨਾ ਕਿ ਹਰ ਚੀਜ਼ ਨੂੰ ਕ੍ਰਿਟਿਸਾਈਜ਼ ਕਰਨਾ ਚਾਹੀਦਾ।
ਵਿਜੇਪਾਲ ਜੀ, ਨਰਿੰਦਰ ਕੌਰ ਭਰਾਜ ਦੇ ਖਿਲਾਫ ਪਰਚਾ ਕਿਉਂ ਨਹੀਂ ਹੋ ਰਿਹਾ?
ਹਾਂਜੀ, ਨਹੀਂ, ਕਲੇਰ ਸਾਹਿਬ ਵਿੱਚ ਨਾ ਬੋਲੋ ਯਾਰ, ਮੈਂ ਤੁਹਾਡੇ ਖਿਲਾਫ ਨਹੀਂ ਬੋਲਿਆ।
ਉਹ ਤਾਂ ਬੰਦੇ ਨੇ ਵੀਡੀਓ ਦਿੱਤੀ ਹੈ, ਪੁੱਛ ਲਓ ਇਹਨਾਂ ਨੂੰ। ਨਹੀਂ, ਵਿੱਚ ਨਹੀਂ ਬੋਲ ਰਿਹਾ ਸੰਘੇੜਾ ਸਾਹਿਬ, ਫਿਰ ਦੱਸੋ ਨਾ ਜ਼ੀਰੋ ਟੋਲਰੈਂਸ ਕਿੱਥੇ ਹੈ?
ਉਹ ਸੀਟਾਂ ਤੁਹਾਡੀਆਂ 2.5 ਰਹਿ ਗਈਆਂ, ਬੋਲਣ ਦਾ ਤਾਂ ਸਿੱਖ ਲਓ ਯਾਰ, ਏਦਾਂ ਨਾ ਕਰਿਆ ਕਰੋ, ਏਦਾਂ ਨਾ ਕਰਿਆ।
ਮੈਂ ਸੰਘੇੜਾ ਸਾਹਿਬ ਗੁੱਸਾ ਨਾ ਕਰੋ, ਪਹਿਲਾਂ ਇਹ ਦੱਸੋ ਵੀ ਜ਼ੀਰੋ ਟੋਲਰੈਂਸ ਭਰਾਜ ਵੇਲੇ ਕਿੱਥੇ ਗਈ ਤੁਹਾਡੀ?
ਨਹੀਂ ਨਹੀਂ, ਤੁਸੀਂ ਵਿੱਚ ਕਿਉਂ ਬੋਲਦੇ ਹੋ? ਮੈਂ ਜਵਾਬ ਦੇ ਰਿਹਾ, ਉਸ ਗੱਲ ਤੇ ਵੀ ਆ ਰਿਹਾ ਪਹਿਲਾਂ
ਦਿਓ ਜਵਾਬ ਉਸ ਗੱਲ ਦਾ।
ਦੇ ਦਿਓ ਜਵਾਬ, ਦੇ ਦਿਓ ਜਵਾਬ, ਦੇ ਦਿਓ, ਠੀਕ ਹੈ, ਜਵਾਬ ਦੇ ਦਿਓ।
ਕੋਟਲੀ ਸਾਹਿਬ ਕਹੀ ਜਾਂਦੇ ਸੀ। ਹਾਂ, ਮੈਂ ਜਵਾਬ ਦੇ ਰਿਹਾ ਬਰਾੜ ਸਾਹਿਬ, ਇਹਨਾਂ ਨੂੰ ਕਹੋ ਚੁੱਪ ਰਹਿਣ ਜਾਂ ਮਿਊਟ ਕਰ ਦਿਓ ਇਹਨਾਂ ਨੂੰ।
ਚਲੋ ਦਿਓ ਜਵਾਬ, ਫਿਰ ਮੇਰੇ ਕੋਲ ਸਮਾਂ ਖਤਮ ਹੋ ਰਿਹਾ, ਮੈਂ ਜਵਾਬ ਹੀ ਲੈਣਾ ਬਸ ਤੁਹਾਡਾ, ਅੱਗੇ ਨਹੀਂ ਜਾਣਾ।
ਹਾਂ ਹਾਂਜੀ ਹਾਂਜੀ, ਮੈਂ ਤਾਂ ਇਹ ਕਹਿ ਰਿਹਾ ਕਿ ਹਰ ਪਾਸੇ ਹੀ ਜਿਹੜਾ ਅਗਲੇ ਸਟੈਪ ਦੇ ਕਦਮ ਹੋ ਰਹੇ ਆ, ਨਸ਼ਾਖੋਰੀ ਵੀ ਟੋਲਰੇਟ ਨਹੀਂ ਹੋਏਗੀ, ਭ੍ਰਿਸ਼ਟਾਚਾਰ ਵੀ ਟੋਲਰੇਟ ਨਹੀਂ ਹੋਏਗਾ। ਜਿੱਡਾ ਮਰਜ਼ੀ ਕੋਈ ਲਿੰਕ ਵਾਲਾ ਤਹਿਸੀਲਦਾਰ ਹੋਵੇ, ਚਾਹੇ ਨਾਇਬ ਤਹਿਸੀਲਦਾਰ ਹੋਵੇ, ਅਸੀਂ ਨਹੀਂ ਕਿਹਾ ਸਾਰੇ ਅਫਸਰ ਕਰਪਟ ਨੇ, ਬਹੁਤ ਚੰਗੇ ਅਫਸਰ ਵੀ ਨੇ, ਸਿਰਫ ਕਰਪਟ ਬੰਦਿਆਂ ਵਿਰੁੱਧ ਕਾਰਵਾਈ ਹੋ ਰਹੀ ਆ। ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਨੂੰ ਬਹੁਤ ਤਕਲੀਫ ਹੋ ਰਹੀ ਆ ਜਦੋਂ ਕਰਪਟ ਬੰਦਿਆਂ ਵਿਰੁੱਧ ਕਾਰਵਾਈ ਹੁੰਦੀ ਆ। ਪਤਾ ਨਹੀਂ ਕਿੱਧਰੋਂ ਕਿੱਧਰੋਂ ਉਂਗਲੀ ਸੰਗਲੀ ਜੁੜਦੀ ਹੋਣੀ ਆ, ਜਾਂ ਇਹ ਹੋਣਾ ਹੈ ਵੀ ਜਦੋਂ ਪੋਤਰੇ ਫਰੋਲਣਗੇ ਨਿਕਲਣੇ ਤਾਂ ਉਹ ਪੋਤਰੇ ਸਾਰੇ ਹੀ ਪੁਰਾਣੇ ਕਾਂਗਰਸੀਆਂ ਤੇ ਪੁਰਾਣੇ ਅਕਾਲੀਆਂ ਦੇ ਨਿਕਲਣੇ ਆ, ਅੱਧ ਪਚੱਧੇ ਪਹਿਲਾਂ ਹੀ ਜੇਲ੍ਹਾਂ 'ਚ ਜਿਹੜੇ ਆ ਜੇਲ੍ਹ ਦੀ ਹਵਾ ਖਾ ਰਹੇ।